ਐਵੇਂ ਕੱਲ ਦੀਆਂ ਬਾਨਾਂ ਬੰਨੀ ਜਾਈਏ, ਆ 40 ਦੇ ਦੂ, ਆ 35 ਦੇ ਦੂ, ਆ 20 ਦੇ ਦੂ, ਬਿਲਕੁਲ ਨਹੀਂ, ਕਿਲੋ ਦੀ ਗਾਰੰਟੀ ਨਹੀਂ ਲੈਂਦੇ। ਠੀਕ ਆ ਕਿ ਨਹੀਂ? ਜੋ ਹੈਗਾ ਉਹ ਸਭ ਦੇ ਸਾਹਮਣੇ ਆ। ਜੋ ਦੁੱਧ ਦੇਣ ਵਾਲੀ ਆ ਉਹ ਵੀ ਹਰੇਕ ਨੂੰ ਦਿੰਦੀ ਆ, ਨਹੀਂ ਦੁੱਧ ਦੇਣ ਵਾਲੀ ਉਹ ਵੀ ਦਿੰਦੀ ਆ।
ਉਹ ਵੀ ਦਿੰਦੀ ਆ। ਅੱਜ ਕੱਲ ਬਾਈ ਸਾਰੇ ਹੀ ਸਿਆਣੇ ਆ।
ਠੀਕ ਆ ਕਿ ਨਹੀਂ? ਹਾਂ, ਸਾਰੇ ਹੀ ਸਿਆਣੇ ਆ, ਠੀਕ ਆ ਕਿ ਨਹੀਂ?
ਹਾਂ, ਆਪਣੇ ਲੋਕ ਵੀ ਸਿਆਣੇ ਹੋ ਗਏ ਆ।
ਤੇ ਆਪਾਂ ਐਵੇਂ ਕਿਸੇ ਨੂੰ ਬਣਾਈ ਕਰਕੇ ਨਹੀਂ ਦਿੰਦੇ। ਇਹ ਨਹੀਂ ਵੀ ਅਸੀਂ ਵੀਡੀਓ ਤੇ ਕਹੀਏ ਆਏ ਆ ਜਿਉਂ ਆ, ਮੁੜ ਕੇ ਅਸੀਂ ਮੁੱਕਰ ਜਾਈਏ। ਜੋ ਵੀਡੀਓ ਤੇ ਗੱਲ ਆ ਉਹੀ ਗੱਲ ਅਸੀਂ ਬਾਅਦ ਚ ਕਰਾਂਗੇ ਅਗਲੇ।
ਬਾਅਦ ਚ ਕਰਾਂਗੇ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਦਿਖਾਉਣ ਲੱਗੇ ਤੁਹਾਨੂੰ 6-7 ਨਗ ਦਿਖਾਉਣੇ ਆ, ਜਿਹਦੇ ਵਿੱਚ ਦੋ ਮੱਝਾਂ ਵਾ ਤੇ 4-5 ਗਾਈਆਂ ਹੋਣਗੀਆਂ। ਕੁਛ ਕੁ ਨਗ ਸੂਏ ਵੇ ਆ ਤੇ ਕੁਛ ਸੂਣ ਵਾਲੇ ਆ। ਸਾਰੀ ਡਿਟੇਲ ਤੇ ਆਪਾਂ ਮੁੱਲ ਵੀਡੀਓ ਦੇ ਵਿੱਚ ਕਰਾਂਗੇ, ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ। ਵੀਰੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਸਵਾਗਤ ਆ ਜੀ ਤੁਹਾਡਾ ਵੀ ਆਉਣ ਤੇ।
ਹਾਂਜੀ, ਸਭ ਤੋਂ ਪਹਿਲਾਂ ਵੀਰੇ ਆਪਣਾ ਨਾਂ ਦੱਸ ਦਿਓ ਜੀ, ਨਾਂ ਕੀ ਆ?
ਨਾਂ ਮੇਰਾ ਬੱਬੀ ਆ।
ਇਹਦੀ ਡਿਟੇਲ ਜ਼ਰੂਰ ਦਿਓ।
ਇਹ ਤਾਂ ਬਾਕਮਾਲ ਵੱਛੀ ਆ, ਟੌਪ ਦਾ ਨਗੀਨਾ ਤੁਹਾਨੂੰ ਵੀ ਦੀਂਹਦੀ ਆ, ਠੀਕ ਆ ਕਿ ਨਹੀਂ? ਜਿਹੜਾ ਵੀ ਕੋਈ ਭਰਾ ਲਈ ਆਊਗਾ, ਚਲੋ ਅਗਲਾ ਯਾਦ ਕਰੇ ਵੀ ਹਾਂ ਵੱਛੀ ਲਈ ਇਹਨੇ ਕਰਮਾਂ ਵਾਲੀ ਨੇ ਵਧੀਆ ਦੁੱਧ ਦੇਣਾ, 20 ਪਲੱਸ ਹੀ ਦੁੱਧ ਦੇਣਾ, ਥੱਲੇ ਨਹੀਂ ਦਿੰਦੀ, ਠੀਕ ਆ ਕਿ ਨਹੀਂ? ਬਾਕੀ ਆਉਂ ਵੀ ਅਗਲਾ ਜਿਹੋ ਜਿਹਾ ਪਾ ਲੂਗਾ ਉਹੋ ਜਿਹਾ ਲੈ ਲੂਗਾ, ਇਹੋ ਜਿਹੀ ਵੱਛੀ ਆ। ਠੀਕ ਆ ਜੀ।
ਕੋਲੇ ਬਾਈ ਕਰਮ ਵਾਲੀ ਤੋਂ ਇਹ ਤੋਂ ਗੱਲ ਕਰਗੇ।
ਹਾਂਜੀ।
ਤੇ ਇਹ ਮੱਝ ਦੀ ਡਿਟੇਲ ਦੇ ਦਿਓ ਜੀ ਪਹਿਲਾਂ ਆਪਾਂ ਨੂੰ।
ਇਹ ਮੱਝ ਹਰਿਆਣੇ ਤੋਂ ਲਈ ਆ, ਉਹ ਬੱਚਾ ਇਹਦਾ, ਠੀਕ ਆ।
ਹਾਂਜੀ, ਠੀਕ ਹੈ ਜੀ।
ਇਹ ਸੂਈ ਹੋਈ ਆ 13-14 ਦਿਨ ਦੀ, ਠੀਕ ਆ।
ਠੀਕ ਹੈ ਜੀ।
ਇਹਦੇ ਥੱਲੇ 12 ਲੀਟਰ ਦੁੱਧ ਆ ਇਸ ਟਾਈਮ ਤਿਆਰ।
ਹਾਂਜੀ।
ਕੋਈ ਵੀ ਭਰਾ ਚੋ ਕੇ ਦੋ ਟਾਈਮ ਲੈ ਸਕਦਾ, 11 ਦੀ ਸਾਡੀ ਗਾਰੰਟੀ ਆ।
ਹੂੰ
ਕੰਡਾ ਆਪਦਾ ਲਿਆਵੇ, ਇਹ ਨਹੀਂ ਕੋਈ ਕਹਿਣ ਦੀਆਂ ਗੱਲਾਂ ਵੀ ਇਹਦੇ ਥੱਲੇ ਇੰਨਾ ਦੁੱਧ ਆ, ਇੰਨਾ ਦੁੱਧ ਆ, ਠੀਕ ਆ।
ਹੂੰ
ਇਹਦੇ ਥੱਲੇ ਦੁੱਧ ਜਿੰਨਾ ਹੈਗਾ ਓਨਾ ਹੀ ਦੱਸਦੇ ਆ, ਇਹ ਨਹੀਂ ਵੀ 11 ਤੋਂ ਘੱਟ ਹੋਊਗਾ, ਠੀਕ ਹੈ ਨਾ।
ਹੂੰ ਠੀਕ ਹੈ ਜੀ। ਤੇ ਇਹ ਵੀਰੇ ਤੁਸੀਂ ਆਪ ਲੈ ਕੇ ਆਏ ਹਰਿਆਣੇ ਤੋਂ?
ਤੇ ਅਸੀਂ ਆਪ ਲੈ ਕੇ ਆਏ ਆ ਹਰਿਆਣੇ ਤੋਂ, ਠੀਕ ਆ ਨਾ। ਤੇ ਜਣੀ ਆਵਾਂ ਵੀ ਚੁਆਈ ਚੂਈ ਇੱਕ ਨੰਬਰ ਆ, ਇਹ ਨਹੀਂ ਵੀ ਕਿਸੇ ਦਾ ਆਪਣੇ ਨਾਲ ਕੋਈ ਸੌਦਾ ਹੋ ਗਿਆ, ਸਾਈ ਪਾਤੀ ਕਿਸੇ ਨੇ ਵੀ ਚੁਆਈ ਚ ਫੇਲ ਹੋ ਜਾਊਗੀ ਜਾਂ ਭੂਰ ਛੱਟਾ ਜਾਂ ਚੁਆਈ ਪੋਲੀ ਨਾ ਹੋਊਗੀ, ਚੁਆਈ ਇੱਕ ਨੰਬਰ ਆ, ਠੀਕ ਆ।
ਹੂੰ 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 ਹਾਂ, ਚਵਾਈ ਇੱਕ ਨੰਬਰ ਆ, ਦੁੱਧ ਦੀ ਗਾਰੰਟੀ ਇੱਥੇ ਤੁਹਾਡੇ ਘਰ ਦੀ, ਬਾਕੀ ਦੁੱਧ ਸੇਵਾ ਦਾ।
ਹਾਂਜੀ, ਹਾਂ, ਬਾਕੀ ਦੁੱਧ ਸੇਵਾ ਦਾ।
ਹਾਂਜੀ,
ਜਾਣੀ ਜੇ ਮੈਂ 11 ਕਹਿਤਾ ਤਾਂ 10.5 ਦਾ ਕੋਈ ਮਤਲਬ ਨਹੀਂ, ਦੁੱਧ ਇਹਦੇ ਥੱਲੇ 12 ਲੀਟਰ ਆ, ਠੀਕ ਆ ਨਾ।
ਬਸ ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਤੇ ਇਹਦਾ ਵੀਰੇ ਮੁੱਲ ਕੀ ਕਰਦੇ ਹੋ?
ਮੁੱਲ ਵੀਰੇ ਇਹਦਾ 1.40 ਆ, ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ, ਕੋਈ ਜ਼ਿਆਦਾ ਨਹੀਂ, ਠੀਕ ਆ ਕਿ।
ਹੂੰ ਠੀਕ ਆ ਵੀਰੇ, 1.40 ਜਾਣੀ ਦੀ ਇਹਦਾ ਮੁੱਲ ਕਰਦੇ ਆ।
ਹਾਂਜੀ, ਹਾਂ, ਸਿੰਗ ਹਿਲਦੇ ਆ, ਤੇ ਖੋਲ ਕੇ ਤੋਰ।
ਮੀਣੀ ਬਾਈ ਇਹਦੇ ਸਿੰਗ ਹਿਲਦੇ ਜੀ? ਤੇ ਇਹਦੇ ਮਗਰ ਬੱਚਾ ਕੀ ਹੈ ਵੀਰੇ? ਆਹ ਕੱਟਾ।
ਇਹਦੇ ਮਗਰ ਕੱਟਾ ਵੀਰੇ।
ਇਹ ਜਾਣੀ ਦੀ ਉਧਰਲੇ ਪਤਾ ਸੀਮਨ ਦਾ ਕਿਹੜੇ ਤੱਕ ਨੇ?
ਹਾਂਜੀ, ਨਹੀਂ ਵੀਰੇ ਆਪਾਂ ਨੂੰ ਨਹੀਂ ਪਤਾ ਹੁਣ, ਐਵੇਂ ਕਹੀਏ, ਠੀਕ ਆ ਕਿ ਨਹੀਂ, ਵੀ ਫਲਾਨਾ ਸੀ ਮੈਂ ਨਾ ਉਧਰ ਹੈ ਹੀ ਬਰੀਡ ਹੀ ਵਧੀਆ ਉਧਰ, ਠੀਕ ਆ ਕਿ ਨਹੀਂ?
ਠੀਕ ਹੈ ਜੀ, ਚਲੋ ਹਾਂਜੀ। ਬਰੀਡ ਹੀ ਵਧੀਆ ਚੰਗੀ।
ਉਧਰ ਵਧੀਆ ਬੁੱਲ ਰੱਖੇ ਲੋਕਾਂ ਦੇ, ਠੀਕ ਆ ਕਿ ਨਹੀਂ?
ਹੂੰ ਹਾਂਜੀ।
ਵਧੀਆ ਇੱਕ ਨੰਬਰ ਬਰੀਡ ਆ ਉਧਰ ਦੀ।
ਤੇ ਅਗਲੇ ਦੇ ਵੀਰੇ ਆਪਣੀ ਗਾਂ ਜਿਹੜੀ ਆ ਬੱਚੀ ਆ, ਕੀ ਕਰਦੇ ਵੀਰੇ?
ਹਾਂ, ਇਹ ਵੱਛੀ ਆ ਵੀਰੇ, ਇਹ ਵੀਰੇ ਬੈੜ ਹੈਗੀ ਕੱਚੀ, ਠੀਕ ਆ।
ਠੀਕ ਹੈ ਜੀ।
ਜੇ ਹੁਣ ਲਊਗਾ ਬੰਦਾ, ਅਸੀਂ ਉਹੋ ਜਿਹੇ ਟਾਈਮ ਨਾਲ ਦੇ ਦਿਆਂਗੇ।
ਹਾਂ, ਉਹੋ ਜਿਹੇ ਹਿਸਾਬ ਨਾਲ।
ਹਾਂ, ਜੇ 10-15 ਦਿਨ ਲੰਘ ਗਏ, ਫਿਰ ਵੀਡੀਓ 'ਚ ਮੁੱਲ ਤਾਂ ਨਹੀਂ ਕਰਨਾ, ਮੁੜ ਕੇ ਅਗਲਾ ਕਹਿੰਦਾ ਤੁਸੀਂ ਤਾਂ ਇੰਨੇ ਮੰਗਦੇ ਸੀ, ਆਏ ਆ ਜੋ, ਠੀਕ ਆ ਨੀ?
ਇੰਨੇ ਮੰਗਦੇ ਹਾਂ, ਕੀ ਪਤਾ ਵੀ ਇਹਨੇ ਕਿਵੇਂ ਤਿਆਰ ਹੋਣਾ।
ਹਾਂ ਵੀ ਕਿਵੇਂ ਤਿਆਰ ਹੋਣਾ, ਉਹ ਬਾਅਦ ਦੀਆਂ ਗੱਲਾਂ ਵਾ, ਇਹਦਾ ਮੁੱਲ ਵੀਡੀਓ ਤੇ ਕਰਾਂਗੇ।
ਹਾਂ, ਠੀਕ ਹੈ ਜੀ। ਇਹਦਾ ਵੀਡੀਓ ਤੇ ਕਰਾਂ।
ਇਹ ਨਹੀਂ ਵੀ ਕੱਦਾਵਰ ਵੱਛੀ ਆ, ਛੋਟੀ ਨਹੀਂ ਗੀ ਹੈਗੀ, ਠੀਕ ਆ।
ਹੂੰ
ਤੇ ਅਡਰ ਕੁਆਲਿਟੀ ਤੁਸੀਂ ਦੇਖ ਹੀ ਲਈ ਆ ਵੀ ਇਹ ਅਡਰ ਕੁਆਲਿਟੀ ਪੂਰੀ ਚੰਗੀ ਬਣਾਉਣ ਦੀ ਉਮੀਦ ਆ ਇਹਦੀ, ਠੀਕ ਆ ਨਾ।
ਹੂੰ
ਬਾਕੀ ਵਧੀਆ ਸੀਮੈਨ ਦੀ ਆ, ਪਿਓਰਟੀ ਚੰਗੀ ਆ। ਇਹ ਵੀ ਗੱਲ ਤਾਂ ਹੀ ਕਹਿਣਾ ਬਾਰ-ਬਾਰ ਵੀ ਦੇਖੋ ਇਹ ਆਪਣਾ ਮੁੱਲ ਲਿਆਂਦਾ ਮਾਲ ਆ, ਠੀਕ ਆ। ਜਿਹੜੀ ਇਹਦੀ ਗਰੰਟੀ ਆ ਉਹ ਆਪਣੇ ਘਰ ਦੀ ਆ, ਮੁੜ ਕੇ ਕੋਈ ਵੀਰ ਐਵੇਂ ਉਲਾਂਭਾ ਦਿੰਦਾ ਵਾ, ਆਪਦੀ ਇੱਥੇ ਹੀ ਦੇਖ ਕੇ ਐਨ ਪਰਖ ਕੇ ਲੈ ਕੇ ਜਾਓ, ਸਾਨੂੰ ਕੋਈ ਗੁੱਸਾ ਨਹੀਂ, ਠੀਕ ਆ ਕਿ ਨਹੀਂ।
ਹੂੰ ਹੂੰ
ਆਪਦੀ ਜਿਵੇਂ ਸੂਇਆ ਹੋਇਆ ਮਾਲ ਆ, ਚੋ ਕੇ ਦੇਖ ਕੇ ਲੈ ਕੇ ਜਾਓ, ਗੱਭਣ ਮਾਲ ਆ ਉਹਦੇ ਥਣ ਦੇਖੋ, ਠੀਕ ਆ ਕਿ ਨਹੀਂ।
ਹੂੰ ਹੂੰ।
ਉੱਪਰ ਥੱਲੇ ਫਿਰ ਕੇ ਜੋ ਮਰਜੀ ਇੱਥੇ ਜਿਹੜਾ ਕੁਛ ਮਰਜੀ ਦੇਖ ਸਕਦਾ, ਜਦੋਂ ਸਾਡੇ ਘਰੋਂ ਚੱਲ ਗਈ ਫੇਰ ਕੋਈ ਗਰੰਟੀ।
ਫੇਰ ਕੋਈ ਆਪਣੀ ਘਰ।
ਦੇਖੋ ਜਿਹੜੀ ਆ ਵੱਛੀ ਆ, ਹੁਣ ਅਸੀਂ ਦੇਖੋ ਲੈ ਕੇ ਆਉਂਦੇ ਆ ਅੱਗਿਓਂ, ਅਸੀਂ ਥਣ ਪਾਸ ਕਰਦੇ ਆ, ਆਪਦਾ ਨਿਰਖ ਪਰਖ ਕੇ ਲਿਆਉਨੇ ਆ, ਠੀਕ ਆ ਕਿ ਨਹੀਂ।
ਹੂੰ।
ਗਾਂਹ ਸਾਡੇ ਮੁਕੱਦਰ ਆ, ਠੀਕ ਆ ਕਿ ਨਹੀਂ।
ਮੁਕੱਦਰ ਹੈ ਜੀ, ਬਿਲਕੁਲ ਜੀ।
ਬਾਕੀ ਆਵਾਂ ਵੀ ਵਪਾਰੀ ਦਾ ਪਸ਼ੂ ਪਾਸ ਕੀਤਾ ਵੈਸੇ ਠੀਕ ਹੀ ਹੁੰਦਾ ਵਾ, ਕੋਈ ਇਦਾਂ ਦੀ ਤਾਂ ਗੱਲ ਹੁੰਦੀ ਨਹੀਂ ਵੀ ਕੋਈ ਉਹਦੇ 'ਚ ਗਲਤ ਆ ਕਿ ਨਹੀਂ।
ਹੂੰ।
ਤੇ ਇਹ ਬੱਚੀ ਬਣਨ ਸਾਰ ਆ, ਬਹੁਤ ਜ਼ਿਆਦਾ ਬਣੂਗੀ, ਇਹਦਾ ਮੰਨ ਕੇ ਚੱਲੋ ਵੀ 10 ਦਿਨ ਪੱਕਾ ਲੈ ਜੂਗੀ, ਜੇ 2-4 ਦਿਨ ਇੱਧਰ ਉੱਧਰ ਲੈ ਜੇ ਤਾਂ ਵੱਖਰੀ ਗੱਲ ਆ, ਠੀਕ ਆ ਕਿ ਨਹੀਂ।
ਵਪਾਰ ਦਾ ਕੰਮ ਆ, ਵੱਖਰੀ ਗੱਲ ਹੈ।
ਤੇ
ਇਹਦਾ ਕੀ ਰੇਟ ਕਰਦੇ ਵੀਰੇ?
ਇਹਦਾ ਵੀਰੇ 85,000 ਰੁਪਈਆ ਲਵਾਂਗੇ।
ਤੇ ਗਾਂ ਜਿਹੜੇ ਤੇ ਸੀਮਨ ਸੁਮਨ ਲੱਗਿਆ, ਪਤਾ ਕੁਛ ਕਿਹੜਾ ਲੱਗਿਆ ਕਿ ਨਹੀਂ?
ਨਹੀਂ, ਸਾਨੂੰ ਕੋਈ ਪਤਾ ਨਹੀਂ ਵੀਰੇ, ਅਸੀਂ ਕੋਈ ਸੀਮਨ ਨਹੀਂ ਦੱਸਣਾ ਕਿਸੇ ਨੂੰ ਵੀ ਫਲਾਨਾ ਲੱਗਿਆ, ਜਦੋਂ ਸਾਨੂੰ ਪਤਾ ਹੀ ਨਹੀਂ, ਠੀਕ ਆ ਕਿ ਨਹੀਂ।
ਹਾਂ
ਐਵੇਂ ਆਪਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਵੀ ਹਾਂ ਵੀ ਇਹ ਫਲਾਨੇ ਸੀਮੈਂਟ ਦੀ ਆ, ਫਲਾਨੇ ਦੀ ਆ, ਉਹ ਨਿਕਲੇ ਨਾ ਮੁੜ ਕੇ ਵੀਡੀਓ ਤੇ ਬਹੁਤ ਕੁਝ ਹੁੰਦਾ, ਅਗਲਾ ਕਹਿੰਦਾ ਯਾਰ ਉਹਨਾਂ ਨੇ ਐਂ ਝੂਠ ਮਾਰ ਕੇ ਦੇਤੀ, ਫਲਾਨਾ ਕਰਤਾ। ਅਸੀਂ ਇਹੋ ਜਿਹਾ ਕੁਝ ਨਹੀਂ ਕਰਨਾ, ਇਹਦਾ ਸਾਫ ਸੌਦਾ ਵੇਚਣਾ ਵਾ, ਕੋਈ ਆਪਾਂ ਇਹ ਨਹੀਂ ਵੀ ਜ਼ਿਆਦਾ ਮੁੱਲ ਕਰਕੇ ਵੇਚਣਾ ਵਾ, ਠੀਕ ਆ।
ਹਾਂ। ਹੂੰ
ਜਾਇਜ਼ ਪ੍ਰੋਫਿਟ ਤੇ ਦੇ ਦੇਣਾ ਵਾ, ਜਦੋਂ ਸਾਨੂੰ ਕੁਝ 2 ਰੁਪਈਏ ਜਾਇਜ਼ ਬਚੇ ਅਸੀਂ ਅਗਲੇ ਨੂੰ ਦੇ। ਇਹਦੀ ਡਿਟੇਲ ਇਹ ਆ ਵੀ 24-25 ਲੀਟਰ ਦੁੱਧ ਦੱਸਿਆ ਮਾਲਕਾਂ ਨੇ ਵੀ ਅਸੀਂ ਇਹਦਾ ਭਲੂਣ ਦਾ ਚੋਇਆ ਵਾ, ਠੀਕ ਆ।
ਹੂੰ
ਹੁਣ ਇਹ ਦੂਜੇ ਸੂਏ ਸੂੰਦੀ ਆ, ਵੱਡੀ ਕੱਦ ਕਾਠੀ ਦੀ ਆ, ਤੁਹਾਨੂੰ ਦਿਸੀ ਜਾਂਦੀ ਆ, ਠੀਕ ਆ ਨਾ।
ਹੂੰ
ਤੇ ਇਹ ਨਹੀਂ ਵੀ ਛੋਟੀ ਆ, ਚਮਕ ਦਮਕ ਪੂਰੀ ਆ ਵੱਛੀ ਦੀ, ਠੀਕ ਆ।
ਹੂੰ।
ਤੇ ਬਾਕੀ ਆਵਾਂ ਗੱਲ ਵੀ ਅਜੇ ਇਹਦਾ ਮੰਨ ਕੇ ਚੱਲੋ ਵੀ 16-17 ਦਿਨ ਬਾਕੀ ਆ, ਠੀਕ ਆ।
ਠੀਕ ਹੈ ਜੀ।
ਤੇ ਜਿਹੋ ਜਿਹਾ ਅਗਲਾ ਸੇਵਾ ਕਰੂਗਾ ਉਹੋ ਜਿਹਾ ਦੁੱਧ ਦੇਣ ਵਾਲੀ ਵੱਛੀ ਆ, ਠੀਕ ਆ ਨਾ।
ਹੂੰ। ਇਹਦਾ ਮੁੱਲ ਵੀਰੇ ਕੀ ਕਰਦੇ ਆ?
ਇਹਦਾ 90,000 ਰੁਪਈਆ ਵੀਰੇ।
90,000। ਆਪਾਂ ਰੇਟ ਕੀ ਕਰਦੇ ਜੀ ਜਰਸੀ ਦਾ?
ਤੇ ਜਰਸੀ ਦਾ ਵੀਰੇ ਜੈਸ ਨੋ 83,000 ਰੁਪਈਆ ਲਵਾਂ, ਠੀਕ ਆ ਕਿ ਨਹੀਂ।
ਠੀਕ ਹੈ ਜੀ। ਹੂੰ
ਹਾਂ, ਤੇ ਬਾਕੀ ਆਵਾਂ ਹੁਣ ਆਪਾਂ ਇਸ ਵੀਡੀਓ 'ਚ ਤੁਹਾਨੂੰ 6 ਨਗ ਦਿਖਾਉਣੇ ਆ, ਦੋ ਮੱਝਾਂ ਦੋਨੇ ਸੂਈਆਂ ਹੋਈਆਂ ਵਾ ਤੇ ਚਾਰ ਮੱਝਾਂ ਗੱਭਣਾ, ਵਹਿੜਾਂ ਗੱਭਣਾਂ ਵਾ, ਠੀਕ ਆ ਨੀ।
ਹੂੰ ਹੂੰ ਹੂੰ।
ਡੰਗਰ ਸਾਡੇ ਕੋਲੇ 10 ਆ, ਪਰ ਜਿਹੜੇ ਦੂਜੇ 3-4 ਡੰਗਰ ਆ ਨਾ ਉਹ ਹਜੇ ਤਿਆਰ ਨਹੀਂ ਹੋਏ ਹੋਏ, ਤੇ ਇਸ ਕਰਕੇ ਆਪਾਂ ਉਹ ਡੰਗਰ ਵੀਡੀਓ 'ਚ ਦਿਖਾਉਣੇ ਨਹੀਂ, ਉਹ ਅਗਲੀ ਵੀਡੀਓ 'ਚ ਦਿਖਾ ਦਾਂਗੇ, ਠੀਕ ਹੈ ਨਾ।
ਠੀਕ ਹੈ ਵੀਰੇ। ਤੇ ਫੋਨ ਨੰਬਰ ਤੇ ਇੱਕ ਵਾਰੀ ਲੋਕੇਸ਼ਨ ਜ਼ਰੂਰ ਬੋਲ ਦਿਓ ਜੀ ਆਪਦੀ।
ਤੇ ਫੋਨ ਨੰਬਰ ਹੈਗਾ 98150 46472।
Location proper?
Location proper ਇਹ ਆ ਵੀ ਤਲਵੰਡੀ ਮੱਲੀਆਂ ਪਿੰਡ ਆ ਆਪਣਾ।
ਹਾਂਜੀ।
ਮੋਗੇ ਡਿਸਟ੍ਰਿਕਟ ਦਾ ਵਾ, ਠੀਕ ਆ। ਨੇੜੇ ਅਜੀਤਵਾਲ ਤੋਂ ਜੇ ਆਈਏ ਤਾਂ ਤਾਂ ਵੀ 7-8 ਕਿਲੋਮੀਟਰ ਆ, ਜੇ ਨਾਨਕਸਰ ਗੁਰਦੁਆਰਾ ਸਾਹਿਬ ਤੋਂ ਆਈਏ 8-9 ਕਿਲੋਮੀਟਰ ਆ।
ਠੀਕ ਆ ਵੀਰੇ।
ਠੀਕ ਆ ਨਾ?
ਤੇ ਵੀਰੇ ਆਪਣੀ ਆਹ ਜਿਹੜੀ ਇੱਕ ਝੋਟੀ ਦੀ ਇਹਦੀ ਡਿਟੇਲ ਹੈਗੀ ਸੀ ਇਹਦੇ ਬਾਰੇ।
ਇਹ ਵੀਰੇ ਦੂਜੇ ਸੂਏ ਆ।
ਹਾਂਜੀ।
ਸਿੰਗਾਂ ਦੀ ਮਾੜੀ ਜੀ ਖੁੱਲੀ ਆ।
ਠੀਕ ਆ ਜੀ।
ਪਰ ਗੱਲ ਇਹ ਆ ਵੀ ਇਹਦੇ ਥੱਲੇ ਦੁੱਧ 11 ਲੀਟਰ ਤਿਆਰ ਆ, ਠੀਕ ਆ। 10 ਕਿਲੋ ਦੀ ਗਾਰੰਟੀ ਸਾਡੇ ਘਰ ਦੀ ਆ, ਦੋ ਟਾਈਮ ਚੋ ਲਵੇ, ਤਿੰਨ ਟਾਈਮ ਚੋ ਲਵੇ, ਕੰਡਾ ਆਪਦਾ ਲਿਆਵੇ ਅਗਲਾ, ਠੀਕ ਆ ਨਾ। ਤੇ ਇਹ ਝੋਟੀ ਪੂਰੀ ਵਧੀਆ, ਚੁਆਈ ਦੀ ਇੱਕ ਨੰਬਰ ਆ।
ਠੀਕ ਆ ਜੀ।
ਠੀਕ ਆ।
ਤੇ ਮਗਰ ਇਹਦੇ ਬੱਚਾ ਵੀਰੇ?
ਇਹਦੇ ਬੱਚਾ ਮਗਰ ਕੱਟਾ ਵਾ।
ਠੀਕ ਆ ਜੀ।
ਠੀਕ ਆ ਨਾ। ਤੇ ਪੂਰੀ ਵਧੀਆ ਝੋਟੀ ਆ, ਸੀਲ ਸਾਊ ਆ, ਭਲਾ ਦੋ ਟਾਈਮ ਚੋਣ, ਤਿੰਨ ਟਾਈਮ ਚੋਣ, ਕੋਈ ਚੱਕਰ ਨਹੀਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਛੇਵਾਂ ਦਿਨ ਆ।
ਛੇਵਾਂ ਦਿਨ।
ਹਾਂ, ਇਹਦੇ ਥੱਲੇ ਦੁੱਧ 11 ਲੀਟਰ ਆ, 10 ਲੀਟਰ ਕਹਿ ਕੇ ਦੇਵਾਂਗੇ, 10 ਲੀਟਰ ਕੰਡਾ ਆਪਦਾ ਲਿਆਉਣ ਤੇ ਚੋ ਲੈਣ।
ਚੋ ਲੈਣ।
ਠੀਕ ਆ ਕਿ ਨਹੀਂ?
ਜਾਣੀ ਕਹਿਣ ਦਾ ਮਤਲਬ ਵੀ ਗਾਰੰਟੀ ਆ ਦਿੰਦੇ ਤੁਸੀਂ ਪੂਰੀ
ਠੀਕ ਆ ਕਿ ਨਹੀਂ? ਮਾਲਕਾਂ ਨੇ ਸਾਨੂੰ ਕਿਹਾ ਵੀ ਪਹਿਲੇ ਸੂਏ ਅਸੀਂ 12 ਲੀਟਰ ਦੁੱਧ ਚੋਇਆ ਇਹਦਾ।
ਠੀਕ ਆ
ਅਸੀਂ ਉਹ ਦੱਸਣਾ ਜੋ ਹੁਣ ਤਿਆਰ ਆ, ਜਦੋਂ ਇਹ ਮੈਲ ਮੂਲ ਸਿੱਟੂਗੀ, ਉਹ ਕਰੂਗੀ, ਠੀਕ ਹੈ ਨੀ, ਕੜ ਚੱਲੂਗਾ, ਤੇ ਉਦੋਂ ਇਹ ਦੁੱਧ ਆਸ ਕਰਦੇ ਆ ਵੀ 13-14 ਲੀਟਰ ਦੇਣ ਵਾਲੀ ਆ। ਠੀਕ ਆ ਕਿ ਨਹੀਂ? ਤੇ ਬਾਕੀ ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਠੀਕ ਆ ਕਿ ਨਹੀਂ? ਕੋਈ ਲੇਵਾ ਕਾਣ ਮੀਣ ਨਹੀਂਗਾ, ਲੇਵਾ ਇੱਕ ਨੰਬਰ ਆ। ਝੋਟੀ।
ਮੁੱਲ ਕੀ ਕਰਦੇ ਵੀਰੇ ਇਹਦਾ?
ਹੈਂ ਜੀ?
ਇਹਦਾ ਮੁੱਲ ਜੀ?
ਇਹ ਵੀਰੇ 1,05,000 ਦੀ ਦੇ।
ਲੈ ਮਿੱਤਰੋ, ਆਪਣੇ ਕਿਸੇ ਯਾਰ ਦੋਸਤ ਨੂੰ, ਰਿਸ਼ਤੇਦਾਰਾਂ ਨੂੰ ਚਾਹੀਦੀ ਹੈ, ਵੀਡੀਓ ਸੈਂਡ ਜ਼ਰੂਰ ਕਰ ਦਿਓ ਉਹਨੂੰ। ਤੇ ਮਿਲਦੇ ਆ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ, ਕਰ ਲਿਓ ਵੀਰ ਨਾਲ ਸੰਪਰਕ ਜਿਹੜਾ ਵੀ ਤੁਹਾਨੂੰ ਨਗ ਪਸੰਦ ਆਉਂਦਾ ਵਾ। ਤੇ ਜਿਉਂਦੇ ਵਸਦੇ ਰਹੋ। ਧੰਨਵਾਦ ਆ ਦੋਸਤੋ।